ਲਾਕਡਾਊਨ 'ਚ ਪੈਦਾ ਹੋਏ ਬੱਚਿਆਂ ਨੂੰ ਮਿਲੇਗਾ ਖਾਸ ਫਾਇਦਾ। ਰਿਸਰਚ ਵਿੱਚ ਹੋਇਆ ਇਹ ਵੱਡਾ ਖੁਲਾਸਾ। ਹਰ ਕੋਈ ਹੈਰਾਨ ਹੋ ਰਿਹਾ ਹੈ ਇਸ ਰਿਸਰਚ ਬਾਰੇ ਜਾਣ ਕੇ। ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ ਕਿ ਲਾਕਡਾਊਨ ਦੇ ਵਿੱਚ ਜਿਹੜੇ ਬੱਚੇ ਪੈਦਾ ਹੋਏ ਸੀਗੇ, ਉਹਨਾਂ ਨੂੰ ਖਾਸ ਫਾਇਦਾ ਮਿਲਣ ਜਾ ਰਿਹਾ। ਹੁਣ ਜਾਣਦੇ ਹਾਂ ਕਿ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕੀ ਜਿਹੜੀ ਹੈ ਖਬਰ ਕਹਿਣਾ ਚਾਹ ਰਹੀ ਹੈ। ਰਿਸਰਚ ਜਿਹੜੀ ਹੋਈ ਹੈ, ਉਸ ਦੇ ਵਿੱਚ ਇਹ ਵੱਡਾ ਖੁਲਾਸਾ ਜਿਹੜਾ ਨਜ਼ਰ ਆ ਰਿਹਾ ਹੈ। ਹਰ ਕੋਈ ਜਿਹੜਾ ਇਸ ਰਿਸਰਚ ਦੇ ਬਾਰੇ ਜਿਹੜਾ ਜਾਣ ਰਿਹਾ, ਉਹ ਹੈਰਾਨ ਹੋ ਰਿਹਾ ਕਿ ਅਜਿਹਾ ਵੀ ਕਦੀ ਹੋ ਸਕਦਾ ਸੀ, ਕਿਸੇ ਨੇ ਸੋਚਿਆ ਵੀ ਨਹੀਂ ਹੋਵੇਗਾ। ਕਰੋਨਾ ਕਾਲ ਦੇ ਦੌਰਾਨ ਜਨਮੇ ਬੱਚਿਆਂ ਨੂੰ ਲੈ ਕੇ ਹੈਰਾਨ ਕਰ ਦੇਣ ਵਾਲੀ ਖੋਜ ਸਾਹਮਣੇ ਆਈ ਹੈ। ਜੀ ਹਾਂ, ਕਰੋਨਾ ਕੋਵਿਡ ਉੱਨੀ ਸਮੇਂ ਦੌਰਾਨ ਪੈਦਾ ਹੋਏ ਬੱਚਿਆਂ ਵਿੱਚ ਬਿਮਾਰੀਆਂ ਨਾਲ ਲੜਨ ਦੀ ਜ਼ਬਰਦਸਤ ਸ਼ਕਤੀ ਦੇਖੀ ਗਈ ਹੈ। ਇਹ ਤਾਂ ਇੱਕ ਅਲੱਗ ਗੱਲ ਹੈ। ਇੱਕ ਖੋਜ ਦੇ ਵਿੱਚ ਸਾਹਮਣੇ ਵੀ ਆਇਆ ਕਿ ਲਾਕਡਾਊਨ ਦੌਰਾਨ ਪੈਦਾ ਹੋਏ ਬੱਚੇ ਘੱਟ ਹੀ ਬਿਮਾਰੀਆਂ ਤੋਂ ਪੀੜਤ ਹੁੰਦੇ ਨੇ। ਉਹਨਾਂ ਦੀ ਪ੍ਰਤੀਰੋਧਕ ਸ਼ਕਤੀ ਹੋਰ ਸਮੇਂ ਦੇ ਵਿੱਚ ਪੈਦਾ ਹੋਏ ਬੱਚਿਆਂ ਨਾਲੋਂ ਵਧੇਰੇ ਮਜ਼ਬੂਤ ਹੈ। ਹੈ ਨਾ ਹੈਰਾਨੀ ਵਾਲੀ ਗੱਲ? ਕਿੰਨੀ ਜ਼ਿਆਦਾ ਜ਼ਬਰਦਸਤ ਗੱਲ ਹੈ ਕਿ ਬਾਕੀ ਬੱਚਿਆਂ ਤੋਂ ਉਹਨਾਂ ਬੱਚਿਆਂ ਦੇ ਵਿੱਚ ਜ਼ਿਆਦਾ ਬਿਮਾਰੀਆਂ ਨੂੰ ਝੇਲਣ ਦੀ ਜਿਹੜੀ ਹੈ ਸ਼ਕਤੀ ਹੁੰਦੀ ਹੈ। ਖੋਜਕਰਤਾਵਾਂ ਦਾ ਕਹਿਣਾ ਹੈ ਕਿ ਲਾਕਡਾਊਨ ਦੌਰਾਨ ਪੈਦਾ ਹੋਏ ਬੱਚੇ ਦੂਜੇ ਬੱਚਿਆਂ ਨਾਲੋਂ ਵੱਖਰੇ ਹੁੰਦੇ ਨੇ। ਉਹਨਾਂ ਦੇ ਪੇਟ ਦਾ ਮਾਈਕਰੋਬਾਇਓਮ ਦੂਜੇ ਬੱਚਿਆਂ ਦੇ ਨਾਲੋਂ ਕਾਫੀ ਵੱਖਰਾ ਪਾਇਆ ਜਾਂਦਾ, ਜਿਸ ਕਾਰਨ ਇਹਨਾਂ ਬੱਚਿਆਂ ਦੇ ਵਿੱਚ ਐਲਰਜੀ ਦੀ ਸਮੱਸਿਆ ਮੁਕਾਬਲਤਨ ਹੁੰਦੀ ਹੈ ਜਿਹੜੀ ਘੱਟ ਹੁੰਦੀ ਹੈ। ਤੇ ਐਨ I H ਦੇ ਅਨੁਸਾਰ ਇੱਕ ਸਿਹਤਮੰਦ ਅਵਸਥਾ ਦੇ ਵਿੱਚ ਅੰਤੜੀਆਂ ਦੇ ਮਾਈਕਰੋਬਾਇਓਟਾ ਦੇ ਵਿੱਚ ਬਹੁਤ ਸਾਰੇ ਸਕਾਰਾਤਮਕ ਕਾਰਜ ਹੁੰਦੇ ਹਨ, ਜਿਸ ਦੇ ਵਿੱਚ ਭੋਜਨ ਦੇ ਗੈਰ ਹਜ਼ਮ ਕਾਰਨ ਜੋ ਹੈ ਕਰਨ ਵਾਲੇ ਭਾਗਾਂ ਦੇ ਪਾਚਕ ਕਿਰਿਆ ਤੋਂ ਊਰਜਾ ਦੀ ਰਿਕਵਰੀ, ਲਾਗ ਤੋਂ ਸੁਰੱਖਿਆ ਅਤੇ ਇਮਿਊਨ ਸਿਸਟਮ ਨੂੰ ਸੋਧਣਾ ਸ਼ਾਮਲ ਹੈ। ਇਮਿਊਨ ਸਿਸਟਮ ਜਿਹੜਾ ਉਹ ਸਟਰੋਂਗ ਪਾਇਆ ਜਾਂਦਾ ਉਹਨਾਂ ਬੱਚਿਆਂ ਵਿੱਚ। ਖੋਜ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਇੱਕ ਸਾਲ ਦੇ ਵਿੱਚ ਕੋਵਿਡ ਵਿੱਚ ਪੈਦਾ ਹੋਏ ਬੱਚਿਆਂ ਵਿੱਚ ਐਲਰਜੀ ਦੇ ਸਿਰਫ ਪੰਜ ਫੀਸਦੀ ਮਾਮਲੇ ਪਾਏ ਗਏ ਨੇ, ਜਦਕਿ ਪਹਿਲਾਂ ਇਹ ਅੰਕੜਾ ਬਾਈ ਪੁਆਇੰਟ ਅੱਠ ਫੀਸਦੀ ਤੱਕ ਪਹੁੰਚ ਚੁੱਕਿਆ ਸੀਗਾ। ਤੇ ਇੰਨਾ ਹੀ ਨਹੀਂ, ਇਹਨਾਂ ਦੇ ਵਿੱਚੋਂ ਸਿਰਫ ਸਤਾਰਾਂ ਫੀਸਦੀ ਬੱਚਿਆਂ ਨੂੰ ਇੱਕ ਸਾਲ ਦੇ ਵਿੱਚ ਐਂਟੀਬਾਇਓਟਿਕਸ ਲੈਣਾ ਪੈਂਦਾ ਸੀ, ਪਹਿਲਾਂ ਇਹ ਦਰ ਅੱਸੀ ਫੀਸਦੀ ਸੀ। ਤੇ ਬੱਚਿਆਂ ਦੀ ਜੋ ਹੈ ਰੋਗ ਪ੍ਰਤੀਰੋਧਕ ਸਮਰੱਥਾ ਦਾ ਸਭ ਤੋਂ ਵੱਡਾ ਕਾਰਨ ਸਾਫ਼ ਵਾਤਾਵਰਣ ਹੈ। ਇਸ ਸਮੇਂ ਦੌਰਾਨ ਪੂਰੀ ਦੁਨੀਆ ਜਿਹੜੀ ਹੈ ਥੰਮ ਗਈ ਸੀਗੀ, ਪ੍ਰਦੂਸ਼ਣ ਨਾ ਮਾਤਰ ਸੀ। ਲੋਕਾਂ ਨੇ ਬਾਹਰ ਦੇ ਖਾਣੇ ਦੀ ਬਜਾਏ ਘਰ ਦਾ ਸਾਫ਼ ਸੁਥਰਾ ਖਾਣਾ ਖਾਧਾ, ਕਿਉਂਕਿ ਲਾਕਡਾਊਨ ਦੌਰਾਨ ਸਭ ਕੁਝ ਬੰਦ ਸੀਗਾ, ਕੋਈ ਫਾਸਟ ਫੂਡ ਨਹੀਂ ਸੀਗਾ, ਕੋਈ ਸਟਾਲ ਨਹੀਂ ਲੱਗ ਰਹੇ ਸੀ, ਕੋਈ ਰੈਸਟੋਰੈਂਟ ਨਹੀਂ ਜਾ ਰਿਹਾ ਸੀ, ਕੋਈ ਕਿਸੇ ਤਰੀਕੇ ਦਾ ਇਸ ਤਰੀਕੇ ਦਾ ਜੋ ਖਾਣਾ ਕੋਈ ਨਹੀਂ ਖਾ ਰਿਹਾ ਸੀਗਾ ਜਿਹੜਾ ਬਾਹਰ ਜਿਹੜਾ ਬਣਿਆ ਹੁੰਦਾ ਸੀਗਾ, ਘਰ ਦਾ ਖਾਣਾ ਹੀ ਸਭ ਨੇ ਖਾਧਾ, ਜਿਸ ਕਾਰਨ ਹਵਾ ਸ਼ੁੱਧ ਹੋ ਗਈ ਸੀ। ਗਰਭਵਤੀ ਉਹ ਜਿਹੜੀਆਂ ਨੇ ਔਰਤਾਂ ਨੇ ਸਾਰਾ ਸਮਾਂ ਸਾਫ਼ ਸੁਥਰੇ ਮਾਹੌਲ ਦੇ ਵਿੱਚ ਰਹਿੰਦੀਆਂ ਸਨ, ਜਿਸ ਕਾਰਨ ਮਾਵਾਂ ਦੇ ਨਾਲ ਨਾਲ ਵਾਤਾਵਰਣ ਨੇ ਬੱਚਿਆਂ ਨੂੰ ਵੀ ਕੁਦਰਤੀ ਐਂਟੀਬਾਇਓਟਿਕ ਗੁਣ ਦਿੱਤੇ ਨੇ। ਲਾਕਡਾਊਨ ਦੌਰਾਨ ਵਾਤਾਵਰਣ ਦੇ ਵਿੱਚ ਘੱਟ ਪ੍ਰਦੂਸ਼ਣ ਕਾਰਨ ਬੱਚਿਆਂ ਵਿੱਚ ਇਨਫੈਕਸ਼ਨ ਦਾ ਖਤਰਾ ਘਟ ਗਿਆ, ਕਿਉਂਕਿ ਇਸ ਦੌਰਾਨ ਉਹ ਕਿਸੇ ਵੀ ਤਰ੍ਹਾਂ ਦੇ ਬੈਕਟੀਰੀਆ ਅਤੇ ਕੀਟਾਣੂਆਂ ਦੇ ਸੰਪਰਕ ਦੇ ਵਿੱਚ ਨਹੀਂ ਆ ਸਕਦੇ ਸਨ। ਕਿੰਨਾ ਵੱਡਾ ਫਾਇਦਾ ਜਿਹੜਾ ਹੈ ਉਹ ਬੱਚਿਆਂ ਨੂੰ ਮਿਲਿਆ ਜਿਹੜੇ ਕਿ ਲਾਕਡਾਊਨ ਦੇ ਵਿੱਚ ਪੈਦਾ ਹੋਏ ਸਨ। ਰਿਸਰਚ ਜਿਹੜੀ ਉਹ ਕੀਤੀ ਗਈ, ਜਿਸ ਦੇ ਵਿੱਚ ਸਾਹਮਣੇ ਆਇਆ ਕਿ ਇਮਿਊਨਿਟੀ ਇਹਨਾਂ ਬੱਚਿਆਂ ਦੀ ਜ਼ਿਆਦਾ ਹੈ ਜਿਹੜੇ ਲਾਕਡਾਊਨ ਦੇ ਵਿੱਚ ਪੈਦਾ ਹੋਏ ਨੇ। ਇੱਕ ਖਾਸ ਫਾਇਦਾ ਸਿਰਫ ਲਾਕਡਾਊਨ ਦੇ ਵਿੱਚ ਪੈਦਾ ਹੋਏ ਬੱਚਿਆਂ ਨੂੰ ਹੀ ਮਿਲਿਆ ਹੈ। ਇਹੀ ਕਾਰਨ ਹੈ ਕਿ ਇਸ ਸਮੇਂ ਦੌਰਾਨ ਪੈਦਾ ਹੋਏ ਬੱਚਿਆਂ ਦੀ ਰੋਗ ਪ੍ਰਤੀਰੋਧਕ ਸ਼ਕਤੀ ਦੂਜੇ ਬੱਚਿਆਂ ਨਾਲੋਂ ਬਿਹਤਰ ਪਾਈ ਗਈ ਹੈ। ਇਹੀ ਕਾਰਨ ਹੈ ਕਿ ਲਾਕਡਾਊਨ ਦੌਰਾਨ ਪੈਦਾ ਹੋਏ ਬੱਚੇ ਘੱਟ ਬਿਮਾਰ ਹੋ ਰਹੇ ਹਨ।